ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕਿਸਾਨ ਆਗੂ Jagjit Singh Dallewal ਨੂੰ ਅੱਜ ਲਗਭਗ ਵੀਹ ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਕਿਉਂਕਿ Jagjit Singh Dallewal ਕਹਿ ਰਹੇ ਨੇ ਕਿ ਜਿੰਨੀ ਦੇਰ ਤੱਕ ਤੇਈ ਫਸਲਾਂ ਤੇ ਸੈਂਟਰ ਸਰਕਾਰ ਵੱਲੋਂ ਐਮਐਸਪੀ ਨਹੀਂ ਦਿੱਤੀ ਜਾਂਦੀ ਅਤੇ ਨਾਲ ਤਿੰਨਾਂ ਕਾਨੂੰਨਾਂ ਨੂੰ ਲਿਖਤੀ ਤੌਰ ਤੇ ਵਾਪਸ ਨਹੀਂ ਲਿਆ ਜਾਂਦਾ, ਉਨੀ ਦੇਰ ਤੱਕ ਮੇਰਾ ਮਰਨ ਵਰਤ ਜਾਰੀ ਰਹੇਗਾ। ਇੱਕ ਪਾਸੇ ਸੁਪਰੀਮ ਕੋਰਟ ਨੇ ਫਟਕਾਰ ਲਗਾਈ ਹੈ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਿ ਹਰ ਹੀਲਾ ਵਸੀਲਾ ਲਾ ਕੇ ਮਨਾਇਆ ਜਾਵੇ ਕਿਸਾਨ ਆਗੂ Jagjit Singh Dallewal ਨੂੰ। ਲੇਕਿਨ ਇੱਧਰ ਇੱਕ ਹੋਰ ਵੱਡਾ ਐਲਾਨ ਹੋ ਗਿਆ ਹੈ। ਰਾਕੇਸ਼ ਟਿਕੈਤ, ਜੋਗਿੰਦਰ ਸਿੰਘ ਉਗਰਾਹਾਂ ਤੋਂ ਬਾਅਦ ਹੁਣ ਹਰਿਆਣਾ ਨੇ ਕੀ ਐਕਸ਼ਨ ਲਿਆ ਹੈ, ਉਸ ਬਾਰੇ ਦੱਸਾਂਗੇ। ਭਾਵੇਂ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਦੀਆਂ ਚੋਣਾਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਸਾਰੀਆਂ ਫਸਲਾਂ ਤੇ ਹਰਿਆਣੇ ਦੇ ਕਿਸਾਨਾਂ ਨੂੰ ਐਮਐਸਪੀ ਦਿਆਂਗੇ, ਚਾਹੇ ਉਹ ਕਣਕ ਹੋਵੇ, ਚਾਹੇ ਝੋਨਾ ਹੋਵੇ, ਚਾਹੇ ਉਹ ਨਰਮਾ ਹੋਵੇ, ਚਾਹੇ ਉਹ ਕੋਈ ਸਬਜ਼ੀ ਹੋਵੇ, ਯਾਨੀ ਕਿ ਲਗਭਗ ਤੇਈ ਫਸਲਾਂ ਆਉਂਦੀਆਂ ਨੇ ਐਮਐਸਪੀ ਦੇ ਅੰਡਰ। ਕਿਉਂਕਿ ਕੱਲ੍ਹ ਨਾਇਬ ਸੈਣੀ ਜਿਹੜੇ ਨਵੇਂ ਮੁੱਖ ਮੰਤਰੀ ਬਣੇ ਨੇ ਭਾਰਤੀ ਜਨਤਾ ਪਾਰਟੀ ਦੇ ਹਰਿਆਣਾ ਤੋਂ, ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਦੀ ਡਿਊਟੀ ਹੈ, ਯਾਨੀ ਕਿ ਭਗਵੰਤ ਮਾਨ ਨੂੰ ਇਸ ਗੱਲ ਉੱਤੇ ਸੋਚਣਾ ਚਾਹੀਦਾ ਹੈ ਐਮਐਸਪੀ ਪੰਜਾਬ ਦੇ ਕਿਸਾਨਾਂ ਨੂੰ ਦੇਣੀ ਹੈ ਜਾਂ ਨਹੀਂ ਦੇਣੀ। ਇੱਧਰ ਇੱਕ ਐਲਾਨ ਹੋ ਗਿਆ ਹੈ, Gurnam singh Chaduni ਜੋ ਹਰਿਆਣੇ ਤੋਂ ਕਿਸਾਨ ਆਗੂ ਨੇ, ਕੌਮੀ ਜਨਰਲ ਸਕੱਤਰ ਵੀ ਨੇ, ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਅੱਜ ਗੁਰਨਾਮ ਚੜੂਨੀ ਚੜੂਨੀ ਜਿਹੜੇ ਨੇ ਉਹ ਮਿਲਣਗੇ Jagjit Singh Dallewal ਨੂੰ। Jagjit Singh Dallewal ਨੇ ਸੁੱਤੇ ਹੋਏ ਮੈਕ ਦੇ ਵਿੱਚ ਸੱਦਾ ਦੇ ਦਿੱਤਾ ਹੈ ਹਰਿਆਣੇ ਵਾਲਿਆਂ ਨੂੰ। ਇਸ ਕਰਕੇ ਹਰਿਆਣਾ ਵੀ ਚੌਕਸ ਹੋ ਗਿਆ ਹੈ। ਹਰਿਆਣੇ ਦੇ ਲੋਕਾਂ ਨੇ ਕਿਹਾ ਹੈ ਕਿ Jagjit Singh Dallewal ਦਾ ਸਾਨੂੰ ਸਮਰਥਨ ਦੇਣਾ ਚਾਹੀਦਾ ਹੈ। ਇਸ ਲਈ ਹਰਿਆਣੇ ਦੇ ਹਰਿਆਣਾ ਕਿਸਾਨ ਪ੍ਰਧਾਨ Gurnam singh Chaduni ਵੱਲੋਂ ਜਿਹੜਾ ਹੈ ਖੁੱਲ੍ਹਾ ਸੱਦਾ ਹਰਿਆਣੇ ਦੇ ਲੋਕਾਂ ਨੂੰ ਦੇ ਦਿੱਤਾ ਗਿਆ ਹੈ ਕਿ ਸਾਨੂੰ Jagjit Singh Dallewal ਦੇ ਹੱਕ ਵਿੱਚ ਖੜਨਾ ਚਾਹੀਦਾ ਹੈ। ਕਦੋਂ ਆਉਣਗੇ, ਕਿਵੇਂ ਆਉਣਗੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਲੇਕਿਨ ਅੱਜ ਜਿਹੜੇ Gurnam singh Chaduni ਨੇ ਉਹ ਮਿਲੇ Jagjit Singh Dallewal ਨੂੰ। ਚੜੂਨੀ ਹੁਣ ਸਾਹਿਬ ਹੋਰਾਂ ਨੇ ਕਿਹਾ ਕਿ ਤੁਹਾਡਾ ਹਰ ਮੌਕੇ ਜਿਸ ਤਰ੍ਹਾਂ ਪਿਛਲੇ ਧਰਨੇ ਵਿੱਚ ਸਾਥ ਦਿੱਤਾ ਸੀ, ਕਿਉਂਕਿ ਪੰਜਾਬ ਹਰਿਆਣਾ ਨੂੰ ਛੋਟਾ ਛੋਟਾ ਭਾਈ, ਛੋਟਾ ਛੋਟਾ ਭਰਾ ਕਹਿੰਦਾ ਹੈ, ਇਸ ਕਰਕੇ ਸੂਤਰ ਦੱਸਦੇ ਨੇ ਕਿ Gurnam singh Chaduni ਵੱਲੋਂ ਅੱਜ ਫਿਰ ਇੱਕ ਵਾਰ ਖੁੱਲ੍ਹਾ ਸੱਦਾ ਦਿੱਤਾ ਜਾਵੇਗਾ ਹਰਿਆਣੇ ਦੇ ਕਿਸਾਨਾਂ ਨੂੰ ਕਿ ਸਾਨੂੰ Jagjit Singh Dallewal ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ, ਕਿਉਂਕਿ ਅੱਜ ਉਹਨਾਂ ਨੂੰ ਵੀਹਵਾਂ ਦਿਨ ਹੈ ਲਗਭਗ। ਇੱਕ ਪਾਸੇ ਉਹਨਾਂ ਦੇ ਸਰੀਰ ਦਾ ਤਾਪਮਾਨ ਜਿਹੜਾ ਹੈ ਬਿਲਕੁਲ ਦਿਨ ਬਰ ਦਿਨ ਡਾਊਨ ਹੁੰਦਾ ਜਾ ਰਿਹਾ ਹੈ, ਦੂਸਰੇ ਪਾਸੇ ਜੇ ਗੱਲ ਕਰੀਏ ਐਮਐਸਪੀ ਨੂੰ ਲੈ ਕੇ ਭਾਰਤ ਸਰਕਾਰ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਇਧਰੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੂੰ ਕਿਹਾ ਹੈ ਕਿ Jagjit Singh Dallewal ਦੇ ਨਾਲ ਗੱਲਬਾਤ ਕੀਤੀ ਜਾਵੇ। ਉਦੋਂ ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹ Jagjit Singh Dallewal ਦੀ ਜਾਨ ਬੜੀ ਕੀਮਤੀ ਹੈ, ਨਾ ਤੇ ਉਹਨਾਂ ਤੇ ਸਿਆਸੀ ਦਬਾਅ ਪਾਇਆ ਜਾ ਸਕਦਾ ਹੈ, ਨਾ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਸਕਦਾ ਹੈ। ਉਹਨਾਂ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਉਹਨੂੰ ਕਨਵਿੰਸ ਕਰੋ ਕਿ ਉਹ ਆਪਣਾ ਮਰਨ ਵਰਤ ਛੱਡ ਦੇਵੇ। ਲੇਕਿਨ Jagjit Singh Dallewal ਮਰਨ ਵਰਤ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਐਮਐਸਪੀ ਲਾਗੂ ਨਹੀਂ ਹੁੰਦੀ ਤੇਈ ਫਸਲਾਂ ਤੇ, ਜਿੰਨੀ ਦੇਰ ਤੱਕ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਸਾਨੂੰ ਜਿਹੜਾ ਪ੍ਰਮਾਣ ਪੱਤਰ ਲਿਖਤੀ ਨਹੀਂ ਮਿਲਦੇ, ਉਹਨਾਂ ਨੇ ਕਿਹਾ ਕਿ ਕਿਸਾਨ ਖੁਦਕੁਸ਼ੀ ਕਰ ਰਹੇ ਨੇ, ਉਹਨਾਂ ਨੂੰ ਜਾਨ ਮੇਰੀ ਜ਼ਿਆਦਾ ਕੀਮਤੀ ਨਹੀਂ ਹੈ, ਮੈਂ ਆਪਣੀ ਜਿੱਦ ਉੱਤੇ ਅੜਿਆ ਹੋਇਆ ਹਾਂ। ਜਿੰਨੀ ਦੇਰ ਤੱਕ ਭਾਰਤ ਸਰਕਾਰ ਐਮਐਸਪੀ ਨਹੀਂ ਦਿੰਦੀ ਭਾਰਤ ਦੇ ਕਿਸਾਨਾਂ ਨੂੰ, ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ, ਉਨੀ ਦੇਰ ਤੱਕ ਮੇਰਾ ਮਰਨ ਵਰਤ ਚੱਲੇਗਾ। ਇਧਰ ਡਾਕਟਰ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਦਿਨ ਬਰ ਦਿਨ ਹਰੇਕ ਛੇ ਘੰਟਿਆਂ ਬਾਅਦ ਜਦੋਂ ਤਾਪਮਾਨ ਚੈੱਕ ਕੀਤਾ ਜਾਂਦਾ ਹੈ ਸਰੀਰ ਦਾ Jagjit Singh Dallewal ਦਾ, ਉਹ ਘਟ ਰਿਹਾ ਹੈ। ਉਧਰ ਸੁਪਰੀਮ ਕੋਰਟ, ਇਧਰ ਗੁਰਨਾਮ ਸੁਪਰੀਮ ਕੋਰਟ ਦੇ ਜੱਜ, ਇਧਰ Gurnam Chaduni ਵੀ ਹੱਕ ਵਿੱਚ ਆ ਗਏ ਨੇ Jagjit Singh Dallewal ਦੇ। ਧੰਨਵਾਦ।